ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗੁੜ ਵਾਲੇ ਮਿੱਠੇ ਚੌਲ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਚੌਲ ਅਸੀਂ ਅੱਜ ਪ੍ਰੈਸ਼ਰ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੇ, ਇੱਕਦਮ ਖਿਲੇ ਖਿਲੇ ਜਿਹੇ ਬਣ ਕੇ ਤਿਆਰ ਹੋਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਗੁੜ ਵਾਲੇ ਚੌਲ ਬਣਾਉਣ ਲਈ ਤੁਸੀਂ ਕੋਈ ਵੀ ਕੱਪ ਜਾਂ ਕੌਲੀ ਦਾ ਨਾਪ ਲੈ ਲੈਣਾ ਹੈ। ਅਸੀਂ ਇੱਕ ਕੌਲੀ ਚੌਲ ਲਏ ਸੀ ਤੇ ਇੱਕ ਕੌਲੀ ਹੀ ਗੁੜ ਲਿਆ। ਗੁੜ ਨੂੰ ਅਸੀਂ ਤੋੜ ਕੇ ਲੈ ਲਿਆ ਆ। ਸਭ ਤੋਂ ਪਹਿਲਾਂ ਅਸੀਂ ਗੁੜ ਨੂੰ ਇੱਕ ਪੈਨ ਵਿੱਚ ਪਾ ਲਵਾਂਗੇ। ਇੱਕ ਕੌਲੀ ਗੁੜ ਦੀ ਲਈ ਸੀ ਤੇ ਦੋ ਕੌਲੀਆਂ ਇਹਦੇ ਵਿੱਚ ਅਸੀਂ ਪਾਣੀ ਦੀਆਂ ਪਾ ਲਵਾਂਗੇ। ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਾਂਗੇ ਤਾਂ ਕਿ ਜਿਹੜੇ ਚੌਲ ਹੈ ਇੱਕਦਮ ਖਿਲੇ ਖਿਲੇ ਬਣ ਕੇ ਤਿਆਰ ਹੋਣ। ਪਾਣੀ ਨੂੰ ਇੱਕ ਬੋਇਲ ਆਣ ਦੇਵਾਂਗੇ। ਜਦੋਂ ਤੱਕ ਸਾਡਾ ਗੁੜ ਘੁਲ ਕੇ ਤਿਆਰ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਪਾਣੀ ਨੂੰ ਪਕਾ ਲੈਣਾ। ਜ਼ਿਆਦਾ ਕੋਈ ਚਾਸ਼ਨੀ ਬਣਾ ਕੇ ਤਿਆਰ ਨਹੀਂ ਕਰਨੀ। ਪਾਣੀ ਨੂੰ ਬੋਇਲ ਆ ਚੁੱਕੀ ਹੈ ਤੇ ਗੁੜ ਵੀ ਬਿਲਕੁਲ ਘੁਲ ਚੁੱਕਿਆ, ਇਹਨੂੰ ਅਲੱਗ ਰੱਖ ਦਾਂਗੇ। ਪ੍ਰੈਸ਼ਰ ਕੁੱਕਰ ਲਵਾਂਗੇ, ਇਹਦੇ ਵਿੱਚ ਪਾਵਾਂਗੇ ਦੋ ਚਮਚ ਦੇਸੀ ਘਿਓ ਦੇ। ਦੇਸੀ ਘਿਓ ਵਿੱਚ ਬਣਾਏ ਹੋਏ ਚੌਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਸੌਂਫ, ਦੋ ਵੱਡੀ ਇਲਾਇਚੀ ਤੇ ਤਿੰਨ ਤੋਂ ਚਾਰ ਲੌਂਗ ਐਡ ਕਰ ਦਾਂਗੇ। ਸੌਂਫ ਤੁਸੀਂ ਜ਼ਰੂਰ ਪਾਇਓ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਚੌਲਾਂ ਦੇ ਅੰਦਰ। ਦੋ ਸੈਕਿੰਡ ਲਈ ਅਸੀਂ ਭੁੰਨ ਲਾਂਗੇ ਸੌਂਫ ਨੂੰ। ਗੈਸ ਦੀ ਫਲੇਮ ਸਲੋ ਟੂ ਮੀਡੀਅਮ ਰੱਖਣੀ ਹੈ ਅਸੀਂ। ਜਦੋਂ ਸੌਂਫ ਭੁੰਨ ਕੇ ਤਿਆਰ ਹੋ ਜਾਵੇ, ਉਹ ਤੋਂ ਬਾਅਦ ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਖੋਪਾ ਵੀ ਕੱਟ ਕੇ ਐਡ ਕਰ ਸਕਦੇ ਹੋ। ਅਸੀਂ ਲਏ ਸੀ ਬਦਾਮ ਤੇ ਥੋੜ੍ਹੀ ਜਿਹੀਆਂ ਦਾਖਾਂ ਲਈਆਂ ਸੀਗੀਆਂ ਮੈਂ। ਇਹਨਾਂ ਨੂੰ ਵੀ ਦੋ ਸੈਕਿੰਡ ਲਈ ਭੁੰਨਣਾ, ਜ਼ਿਆਦਾ ਨਹੀਂ ਓਵਰ ਕੁੱਕ ਨਹੀਂ ਕਰਨਾ। ਜਦੋਂ ਸਾਡੇ ਬਦਾਮ ਥੋੜ੍ਹੇ ਜਿਹੇ ਕਰੰਚੀ ਹੋ ਜਾਣ, ਉਦੋਂ ਤੱਕ ਭੁੰਨ ਲਾਂਗੇ। ਸਾਡੇ ਚੌਲ ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ ਕੂਕਰ ਵਿੱਚ ਜੇ ਤੁਸੀਂ ਬਣਾ ਕੇ ਤਿਆਰ ਕਰੋਗੇ ਤਾਂ ਇੱਕਦਮ ਖਿਲੇ ਖਿਲੇ। ਸਹੀ ਨਾਪ ਨਾਲ ਬਣਾਈ ਹੋਈ ਹਰ ਚੀਜ਼ ਹੈ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦੀ ਹੈ। ਹੁਣ ਜਿਹੜਾ ਅਸੀਂ ਗੁੜ ਵਾਲਾ ਪਾਣੀ ਤਿਆਰ ਕਰਕੇ ਰੱਖਿਆ ਸੀ, ਉਹਨੂੰ ਛਾਣ ਕੇ ਕੂਕਰ ਵਿੱਚ ਐਡ ਕਰ ਦਾਂਗੇ। ਜਿਹੜਾ ਗੁੜ ਵਾਲਾ ਪਾਣੀ ਹੁੰਦਾ, ਉਹਨੂੰ ਹਮੇਸ਼ਾ ਛਾਣ ਕੇ ਹੀ ਐਡ ਕਰਿਆ ਕਰੋ, ਕਿਉਂਕਿ ਕਈ ਵਾਰ ਗੁੜ ਵਿੱਚ ਜਿਹੜਾ ਕਚਰਾ ਵਗੈਰਾ ਹੁੰਦਾ ਆ, ਉਹ ਇਹਦੇ ਵਿੱਚ ਨਹੀਂ ਆਉਂਦਾ। ਇੱਕ ਬੋਇਲ ਆਉਣ ਦੇਵਾਂਗੇ ਪਾਣੀ ਨੂੰ। ਜਿਹੜੇ ਅਸੀਂ ਚੌਲ ਲਏ ਸੀ, ਉਹਨਾਂ ਨੂੰ ਧੋ ਕੇ ਇਹਦੇ ਵਿੱਚ ਐਡ ਕਰ ਦਾਂਗੇ। ਚੌਲਾਂ ਨੂੰ ਜ਼ਿਆਦਾ ਦੇਰ ਭਿਓ ਕੇ ਨਹੀਂ ਰੱਖਣਾ ਅਸੀਂ, ਨਾਲ ਦੀ ਨਾਲ ਜਦੋਂ ਦੋ ਤਿੰਨ ਵਾਰ ਸਾਫ਼ ਪਾਣੀ ਨਾਲ ਧੋ ਕੇ ਫਿਰ ਚੌਲਾਂ ਨੂੰ ਅਸੀਂ ਪਾਣੀ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਪਾਣੀ ਨੂੰ ਇੱਕ ਉਬਾਲੀ ਆਉਣ ਦੇਵਾਂਗੇ ਤੇ ਜਦੋਂ ਇੱਕ ਉਬਾਲੀ ਆ ਜਾਵੇ, ਉਹ ਤੋਂ ਬਾਅਦ ਅਸੀਂ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰ ਕਰਕੇ ਇਹਨੂੰ ਤਿੰਨ ਵਿਸਲ ਆਉਣ ਦੇਵਾਂਗੇ। ਬਾਕੀ ਚੌਲਾਂ ਦੇ ਉੱਪਰ ਡਿਪੈਂਡ ਹੁੰਦਾ ਆ, ਕਈ ਚੌਲ ਇੱਕ ਵਿਸਲ ਵਿੱਚ ਵੀ ਪੱਕ ਕੇ ਤਿਆਰ ਹੋ ਜਾਂਦੇ ਆ ਤੇ ਕਈ ਵਾਰ ਜਿਹੜੇ ਦੋ ਤਿੰਨ ਵਿਸਲ ਲਗਾਉਣ ਤੋਂ ਬਾਅਦ ਪੱਕ ਕੇ ਤਿਆਰ ਹੁੰਦੇ ਆ। ਹੁਣ ਅਸੀਂ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਇੱਕ ਬੋਇਲ ਆ ਚੁੱਕੀ ਹੈ, ਇਹਨੂੰ ਅਸੀਂ ਹੁਣ ਤਿੰਨ ਵਿਸਲ ਲਗਵਾ ਲਵਾਂਗੇ।
ਤੁਸੀਂ ਮੇਰੀ ਵੀਡੀਓ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖੋ, ਸਾਡੇ ਕੁੱਕਰ ਨੂੰ ਵਿਸਲ ਆਉਣ ਲੱਗੀਆਂ ਹੋਈਆਂ, ਤਿੰਨ ਵਿਸਲ ਲਗਵਾ ਲੈਣੀਆਂ ਅਸੀਂ। ਤੇ ਵਿਸਲ ਆਉਣ ਤੋਂ ਬਾਅਦ ਜਦੋਂ ਤਿੰਨ ਵਿਸਲ ਆ ਜਾਣ, ਉਹ ਤੋਂ ਬਾਅਦ ਦੋ ਮਿੰਟ ਲਈ ਅਸੀਂ ਬਿਲਕੁਲ ਸਲੋ ਗੈਸ 'ਤੇ ਇਹਨਾਂ ਨੂੰ ਪੱਕਣ ਦੇਵਾਂਗੇ। ਤੇ ਵੀਹ ਤੋਂ ਪੱਚੀ ਮਿੰਟ ਅਸੀਂ ਗੈਸ ਬੰਦ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਏ ਰਹਿਣ ਦੇਵਾਂਗੇ। ਜਦੋਂ ਵੀਹ ਤੋਂ ਪੱਚੀ ਮਿੰਟ ਬਾਅਦ ਅਸੀਂ ਆਪਣਾ ਪ੍ਰੈਸ਼ਰ ਕੁੱਕਰ ਖੋਲ੍ਹ ਕੇ ਦੇਖ ਲਾਂਗੇ, ਜਦੋਂ ਸਟੀਮ ਬਿਲਕੁਲ ਬਾਹਰ ਨਿਕਲ ਜਾਵੇ। ਦੇਖੋ, ਤੁਸੀਂ ਦੇਖ ਸਕਦੇ ਹੋ ਆਪਣੇ ਚੌਲ ਕਿੰਨੇ ਵਧੀਆ ਖਿਲੇ ਖਿਲੇ ਜਿਹੇ ਬਣ ਕੇ ਤਿਆਰ ਹੋਏ ਆ। ਜਦੋਂ ਪ੍ਰੈਸ਼ਰ ਖਤਮ ਹੋ ਜਾਵੇ, ਇੱਕਦਮ ਕੁੱਕਰ ਨੂੰ ਨਹੀਂ ਖੋਲ੍ਹਣਾ। ਪ੍ਰੈਸ਼ਰ ਜਦੋਂ ਗੈਸ ਬੰਦ ਕਰ ਦਿੰਦੇ ਅਸੀਂ ਵਿਸਲ ਆਉਣ ਤੋਂ ਬਾਅਦ, ਤਾਂ ਵੀਹ ਪੱਚੀ ਮਿੰਟ ਅਸੀਂ ਗੈਸ 'ਤੇ ਹੀ ਪਏ ਰਹਿਣ ਦੇਵਾਂਗੇ ਕੁੱਕਰ ਨੂੰ। ਜਦੋਂ ਚੰਗੀ ਤਰ੍ਹਾਂ ਸਟੀਮ ਬਾਹਰ ਨਿਕਲ ਜਾਵੇ, ਉਦੋਂ ਅਸੀਂ ਕੁੱਕਰ ਦਾ ਢੱਕਣ ਖੋਲ੍ਹ ਕੇ ਇਹਨੂੰ ਦੇਖ ਲਾਂਗੇ। ਸਾਡੇ ਚੌਲ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।